ਸਰ ਮੈਂ ਸ਼ਰਨਜੀਤ ਕੌਰ ਤੇ ਮੈਂ ਮਲੋੜ ਸਿਮਕਸਾ ਸਾਹਿਬ ਤੋਂ ਬਿਲੋਂਗ ਕਰਦੀ ਆ ਤੇ ਮੈਂ 3rd ਇਅਰ ਦੀ ਸਟੂਡੈਂਟ ਆ 에ਅਰਕraft ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ ਵਿੱਚ ਜੀ ਤੇ ਜਿਹੜਾ ਸਾਡਾ ਕਾਲਜ ਆ ਲਾਈਕ ਉਹਦੀ ਪਬਲਿਸਿਟੀ ਬਹੁਤ ਘੱਟ ਹੈ ਹੈਨਾ ਵੀ ਆਪਣੇ ਪੰਜਾਬ ਹਰਿਆਣਾ ਜਾਂ ਰਾਜਸਥਾਨ ਹੋ ਗਿਆ ਹੈਨਾ ਇਹਨਾਂ ਦੇ ਵਿੱਚ ਘੱਟ ਸਿਰਫ ਇੱਕ ਹੀ ਕਾਲਜ ਆ ਆਪਣੇ ਤੇ ਇਹ ਬਹੁਤ ਘੱਟ ਲੋਕਾਂ ਨੂੰ ਪਤਾ ਤੇ ਮੈਂ ਚਾਹੁੰਨੀ ਆ ਵੀ ਪਬਲਿਸਿਟੀ ਹੋਵੇ ਤੇ ਕਾਫੀ ਲੋਕਾਂ ਨੂੰ ਪਤਾ ਚੱਲੇ ਵੀ ਇਹ ਕੋਰਸੇ ਇੱਥੇ ਹੋ ਰਹੇ ਨੇ ਤੇ ਆਪਣੇ ਜਿਹੜੇ ਬੱਚੇ ਨੇ ਕਾਫੀ ਦੂਰ ਦੂਰ ਜਾ ਕੇ ਫੋਰਨ ਜਾ ਕੇ ਹਨ ਕੋਰਸਿਸ ਨੇ ਤੇ ਕਿੰਨੇ ਸਾਰੇ ਆਪਣੇ ਪੈਸੇ ਖਰਚ ਕਰਦੇ ਨੇ ਤਾਂ ਇਹ ਘੱਟ ਪੈਸੇ ਦੇ ਵਿੱਚ ਤੇ ਵਧੀਆ ਹੈ ਨਾ ਬਹੁਤ ਸਾਰਾ ਵਧੀਆ ਇਨਸਟ੍ਰਕਟਰਸ ਨੇ ਇੱਥੇ ਕਰਵਾਉਂਦੇ ਨੇ ਤੇ ਬਸ ਹੁਣ ਜਦੋਂ ਆਹ ਜਿਹੜੀ ਤੁਹਾਡੀ ਵੀਡੀਓ ਆ ਗਈ ਹੁਣ ਪਬਲਿਸਿਟੀ ਹੋ ਜਾਊਗੀ ਹੈ ਨਾ ਠੀਕ ਹੈ ਗੁੱਡ ਲੱਕ ਥੈਂਕ ਯੂ ਬਹੁਤ ਬਹੁਤ ਵਧਾਈਆਂ ਬਹੁਤ ਬਧਾਈਆਂ

ਡੱਬੇ ਤੋਂ ਟੂਰੀ ਤੋਂ ਮੈਨੂੰ ਮਿਲੇ ਨੇ ਧਰਮਗੜ ਤੋਂ ਇੱਥੇ ਮੈਨੂੰ ਮਿਲੇ ਨੇ ਤੇ ਪਿੰਡਾਂ ਦੇ ਵਿੱਚ ਹਾਂਜੀ हेलो ਸਰ ਥਿਸ ਇਜ਼ ਕੁਸ਼ਪ੍ਰਿਤ ਕੌਰ ਤੇ ਮੈਂ ਪਵਾਨੀ ਗਾਇਡ ਸ਼ਹਿਰ ਡਿਸਟ੍ਰਿਕਟ ਸੰਗਰੂਰ ਤੋਂ ਤੇ ਵੀ ਆਰ ਹੈਪੀ ਕਿ ਤੁਸੀਂ ਆਏ ਇੱਥੇ ਬਾਕੀ ਹਾਂਜੀ ਇਹ ਚੀਜ਼ ਜਿਵੇਂ ਸਭ ਨੇ ਕਹੀ ਏਐਮਈ ਦਾ ਵਾਕ ਘੱਟ ਪਤਾ ਸਭ ਨੂੰ ਤਾਂ ਥੋੜਾ ਹੋਰ ਇਨਫਲੂਐਂਸ ਹੋਣਾ ਚਾਹੀਦਾ ਇਸ ਚੀਜ਼ ਦਾ ਥੈਂਕ ਯੂ ਗੁੱਡ ਲੱਕ ਬਹੁਤ ਬਹੁਤ ਧੰਨਵਾਦ ਸਭ ਤੋਂ ਪਹਿਲਾਂ ਤਾਂ ਮੈਂ ਅੱਜ ਇਸ ਪਟਿਆਲਾ ਦੇ ਇਵਿਸ਼ਨ ਕਲੱਬ 'ਚ ਜਿੰਨੇ ਵੀ ਸਾਡੇ ਅਫੀਸਰ ਸਾਹਿਬਾਨ ਇਵਿਸ਼ਨ ਡਿਪਾਰਟਮੈਂਟ ਦੇ ਐਸਐਸਪੀ ਸਾਹਿਬ ਡੀਆਈਜੀ ਸਾਹਿਬ ਪੁਲਿਸ ਪ੍ਰਸ਼ਾਸਨ ਦੇ ਤੇ ਸਿਵਲ ਪ੍ਰਸ਼ਾਸਨ ਦੇ ਸਾਰੇ ਅਫੀਸਰ ਸਾਹਿਬਾਨ ਮੀਡੀਆ ਤੋਂ ਸੱਜਣ ਸਾਰੇ ਸਾਡੇ ਮਾਨਯੋਗ ਕੈਬਨਿਟ ਮਨਿਸਟਰ ਸਾਹਿਬ ਮੰਤਰੀ ਸਹਿਬਾਨ ਐਮ ਐਲ ਏ ਸਹਿਬਾਨ ਸੜੀ ਪਾਰਟੀ ਦੇ ਵੱਖ-ਵੱਖ ਅਧਿਆਤੇ ਕੰਮ ਕਰ ਰਹੇ ਹੋਦਰ ਸਹਿਬਾਨ ਚੇਅਰਮੈਨ ਸਹਿਬਾਨ ਨਿਊਲੀ ਇਲੈਕਟਡ ਬਲਾਕ ਸੰਮਤੀ ਦੇ ਮੈਂਬਰ ਸਹਿਬਾਨ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਹਿਬਾਨ ਤੇ ਜਿੰਦਾਂ ਕਰਕੇ ਅੱਜ ਆਪਾਂ ਇੱਥੇ ਫੰਕਸ਼ਨ ਕਰ ਰਹੇ ਹਾਂ ਸਾਰੇ ਦੇ ਨੀ ਪਾਇਲਟ ਤੇ ਇੰਜੀਨੀਅਰਿੰਗ ਕਾਲਜ ਜਿਹੜਾ ਉਹਦੇ 에ਵੀਏਸ਼ਨ ਇੰਜੀਨੀਅਰ ਕਾਲਜ ਦੇ ਜਿਹੜੇ ਸਟੂਡੈਂਟ ਨੇ ਸੋ ਮੈਂ ਸਾਰਿਆਂ ਦਾ ਸਵਾਗਤ ਕਰਦਾ ਬਹੁਤ-ਬਹੁਤ ਧੰਨਵਾਦ ਅੱਜ ਜਿੱਥੇ ਜਿਹੜੇ 72 ਪਟਿਆਰਾ 에ਅਰ ਕ્રાਫਟਰ ਮੇਨਟੇਨੈਂਸ ਇੰਜੀਨੀਅਰਿੰਗ ਕਾਲਜ ਦੇ 72 ਸਟੂਡੈਂਟ ਨੇ 72 ਇਸ ਫਲਾਈ ਕਲੱਬ ਦੇ ਵਿੱਚ 32 ਪਾਇਲਟ ਜਿਹੜੇ ਨੇ ਉਹ ਟ੍ਰੇਨਿੰਗ ਲੈ ਰਹੇ ਨੇ ਸੋ ਉਹਨਾਂ ਸਾਰਿਆਂ ਨੂੰ ਅੱਜ ਮਿਲਣ ਆਇਆ ਜਿਹੜੇ 32 ਸਿਖਲਾਈ ਦੇ ਅਧੀਨ ਪਾਇਲਟ ਨੇ ਉਹਨਾਂ 'ਚ ਬਹੁਤੇ ਪਹਿਲੀ ਜਨਰੇਸ਼ਨ ਐ ਉਹਨਾਂ ਦੀ ਜਿਹੜੀ ਐਵੀਏਸ਼ਨ ਫੀਲਡ ਚ ਆ ਰਹੀ ਐ ਮੈਨੂੰ ਦਿੜਬੇ ਦੇ ਬੱਚੇ ਮਿਲੇ ਮੈਨੂੰ ਤੂਰੀ ਦੇ ਬੱਚੇ ਮਿਲੇ ਖੁੱਡੀਆਂ ਪਿੰਡ ਦਾ ਇੱਕ ਮੁੰਡਾ ਮਿਲਿਆ ਧਰਮਗੜ ਸਾਡੇ ਪਿੰਡ ਕੋਲੇ ਹੈ ਧਰਮਗੜ ਦਾ ਇੱਕ ਬੱਚਾ ਮਿਲਿਆ ਉਹ ਅਨੀਗੜ ਦੀ ਕੁੜੀ ਬੋਲ ਕੇ ਗਈ ਹੈ ਮਲੋੜ ਤੋਂ ਬੱਚੀ ਨੇ ਬੋਲਿਆ ਪਰ ਪਤਾ ਤਾਂ ਹੈਗਾ ਦਾ ਮਤਲਬ ਪਿੰਡਾਂ ਚ ਪਰ ਇਸ ਪੱਧਰ ਤੇ ਨਹੀਂ ਪਤਾ ਕਿ ਸਾਡੇ ਬੱਚੇ ਜਿਹੜੇ ਨੇ ਉਹ ਇੱਥੇ ਜਿਆਦਾ ਗਿਣਤੀ ਚ ਆ ਸਕਣ ਤੇ ਉਹ ਅੰਬਰਾਂ ਦੇ ਵਿੱਚ ਉਡਾਰੀਆਂ ਜਿਹੜੀਆਂ ਉਹ ਮਾਰ ਸਕਣ ਪ੍ਰਾਈਵੇਟ ਜਿਹੜੀਆਂ ਕਲੱਬਸ ਨੇ ਉੱਚ ਕਮਰਸ਼ੀਅਲ ਪੈਲੇਟ ਬਣ ਵਾਸਤੇ 40 ਤੋਂ 45 ਲੱਖ ਰੁਪਿਆ ਖਰਚ ਹੁੰਦਾ ਪਟਿਆਲਾ ਫਲਾਈਂਗ ਕਲੱਬ ਦੇ ਵਿੱਚ 50% ਸਬਸਿਡੀ ਗਵਰਨਮੈਂਟ ਦਿੰਦੀ ਹੈ 22 ਤੋਂ 25 ਲੱਖ ਦੇ ਵਿੱਚ ਇੱਥੇ ਜਿਹੜੀ ਟ੍ਰੇਨਿੰਗ ਹੋ ਜਾਂਦੀ ਹੈ ਜਿਹੜੀ ਬਾਹਰ 40 ਤੋਂ 45 ਚ ਹੁੰਦੀ ਹੈ ਇੱਥੇ 22 ਤੋਂ 25 ਚ ਹੁੰਦੀ ਹੈ ਫੀਸ ਕੱਟ ਹੋਣ ਕਰਕੇ ਆਮਕਰਾਂ ਦੇ ਬੱਚੇ-ਬੱਚੀਆਂ ਵੀ ਅਸਮਾਨਾਂ ਦੇ ਵਿੱਚ ਉਡਾਰੀ ਮਾਰਨ ਦਾ ਸੁਪਨਾ ਲੈ ਸਕਦੇ ਨੇ ਦੁਕਾਨਦਾਰਾਂ ਦੇ ਆਮਕਰਾਂ ਦੇ ਜ਼ਿੰਮੇਦਾਰਾਂ ਦੇ ਬੱਚੇ 7 ਕਰੋੜ ਦੀ ਲਾਗਤ ਨਾਲ ਇੱਥੇ ਮਿਊਜ਼ੀਅਮ ਵੀ ਜਿਹੜਾ ਉਹ ਬਣਾਇਆ ਜਾਊਗਾ ਜ ਜਦੋਂ ਸਾਰੀ ਇਨਸਪੈਕਸ਼ਨ ਹੋ ਗਈ ਤੇ ਸਭ ਕੁਝ ਰੈਡੀ ਹੈ ਲਗਭਗ ਤੇ ਮਿਊਜ਼ੀਅਮ ਦੇ ਵਿੱਚ ਮੇਗਰ ਸੈਕੰਡ ਜਨਰੇਸ਼ਨ ਦੇ ਹੈਲੀਕਾਪਟਰਸ ਸਿਮੂਲੇਟਰਸ ਐਵੀਏਸ਼ਨ ਹੈਰੀਟੇਜ ਜਿਹੜੇ ਵਿਂਟੇਜ ਜਹਾਜ਼ ਨੇ ਪੁਰਾਣੇ ਜਹਾਜ਼ ਦੇਖ ਰਹੇ ਹੋਗੇ ਤੁਸੀਂ ਉਹਦੇ ਨਾਲ ਬੜਾ ਫਾਇਦਾ ਹੋਊਗਾ ਇਹ ਸਮਝ ਲਓ ਜਿਹੜੇ ਮੇਨਟੇਨੈਂਸ ਕਾਲਜ ਦੇ ਬੱਚੇ ਨੇ ਉਹਨਾਂ ਲਈ ਸਮਝ ਲਓ ਲੈਬਰਾਟਰੀ ਹੈ ਜਿੱਥੇ ਉਹਨਾਂ ਨੇ ਐਕਸਪੀਰੀਅੰਸ ਲੈਣਾ ਹੈ ਜਿੱਥੇ ਤਜਰਬੇ ਕਰਨੇ ਆ ਉਹਨਾਂ ਨੇ ਤੇ ਅੱਜ ਜ ਨਵੀਂ ਜਿਹੜੀ ਵੈਬਸਾਈਟ ਹੈ dca.punjab.gov.in dca.punjab.gov.in ਉਹਦੀ ਸ਼ੁਰੂਆਤ ਕੀਤੀ ਗਈ ਹੈ ਤੇ 253 ਏਕੜ ਦੇ ਵਿੱਚ ਇਹ ਏਵੀਏਸ਼ਨ ਕਲੱਬ ਹੈ ਤੇ ਫਲਾਈਂਗ ਕਲੱਬ ਜਿਹੜਾ ਪਟਿਆਲੇ ਦਾ ਇਹ ਦੇਸ਼ 'ਚੋਂ 7ਵੇਂ ਨੰਬਰ ਤੇ ਰੈਂਕਿੰਗ ਹੈ ਦੀ ਪੰਜ ਸਿੰਗਲ ਇੰਜਨ ਜਹਾਜ਼ ਨੇ ਦੋ ਮਲਟੀ ਇੰਜਨ ਜਹਾਜ਼ ਨੇ ਇੱਕ ਹੁਣੇ ਜਿਹੜਾ 10 ਕੈਂਪ ਟੈਕਨਮ ਟੈਕਨਮ ਜਿਹੜਾ ਮਲਟੀ ਇੰਜਨ ਜਹਾਜ਼ਾ ਹੁਣੇ ਸ਼ਾਮਿਲ ਕੀਤਾ ਹੈ ਇਟਲੀ ਤੋਂ ਲਿਆਂਦਾ 5 ਕਰੋੜ ਦੀ ਲਾਗਤ ਨਾਲ ਖਰੀਦਿਆ ਇਥੇ ਨਾਈਟ ਲੈਂਡਿੰਗ ਦੀ ਫੈਸਿਲਿਟੀ ਵੀ ਹੁਣ ਹੋ ਗਈ ਹੈ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੰਟਰਨੈਸ਼ਨਲ ਐਕਸਪੀਰੀਅੰਸ ਵੀ ਮਿਲਦਾ ਉੱਥੇ ਇੰਟਰਨੈਸ਼ਨਲ ਫਲਾਈਟਸ ਨੇ ਛੁ ਜਰੂਰੀ ਨਹੀਂ ਹੈ ਕਿ ਲਈ ਪਾਇਲਟ ਬਣਨ ਆਉਣਗੇ ਇੰਜੀਨੀਅਰ ਵੀ ਬਣਨਗੇ ਇੱਥੇ ਹੋਰ ਐਵੀਏਸ਼ਨ ਸੈਕਟਰ ਦੇ ਜਿੰਨੇ ਵੀ ਸਟੂਡੈਂਟ ਨੇ ਉਹ ਇਹ ਕਿਉਂਕਿ 에ਵੀਏਸ਼ਨ ਸੈਕਟਰ ਬਹੁਤ ਦੁਨੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ ਤੇ ਬਹੁਤ ਜ਼ਿਆਦਾ ਸਕੋਪ ਹੈ ਇਸ ਫੀਲਡ ਦੇ ਵਿੱਚ ਤੇ ਮੈਂ ਇੱਕ ਹੋਰ ਵੀ ਗੱਲ ਦੱਸ ਜੀ ਹੁਣ ਕਿ ਇਸ ਜਿਹੜੇ ਸਾਰੀਆਂ ਸੀਟਾਂ ਨੇ ਇਹਦੇ ਵਿੱਚ 33% ਐਸਸੀਬੀਸੀ ਕੋਟਾ ਵੀ ਰੱਖਿਆ ਗਿਆ ਤਾਂ ਕਿ ਆਮ ਘਰਾਂ ਦੇ ਬਿਲਕੁਲ ਗਰੀਬ ਘਰਾਂ ਦੇ ਬੱਚਿਆਂ ਨੂੰ ਵੀ ਇੱਥੇ ਮੌਕਾ ਮਿਲ ਸਕੇ ਕਿਉਂਕਿ ਸੁਪਨੇ ਜਿਹੜੇ ਮੈਂ ਉਹ ਵੱਡੇ ਰੱਖਣ ਚ ਕੋਈ ਹਰਜ ਨਹੀਂ ਅਬਦੁਲ ਕਲਾਮ ਜੀ ਨੇ ਕਿਹਾ ਸੁਪਨੇ ਉਹ ਨਹੀਂ ਹੁੰਦੇ ਜਿਹੜੇ ਤੁਹਾਨੂੰ ਨੀਂਦ ਚ ਆਉਂਦੇ ਨੇ ਸੁਪਨੇ ਉਹ ਹੁੰਦੇ ਨੇ ਜਿਹੜੇ ਤੁਹਾਨੂੰ ਸੌਣ ਨਹੀਂ ਦਿੰਦੇ ਸੋ ਤੁਹਾਡਾ ਅੰਬਰਾਂ ਚ ਉੱਡਣ ਦਾ ਸੁਪਨਾ ਜਿਹੜਾ ਉਹ ਪੰਜਾਬ ਸਰਕਾਰ ਤੁਹਾਡਾ ਸਹਾਕਾਰ ਕਰੂਗੀ ਔਰ ਪ੍ਰਾਈਵੇਟ ਜਿਹੜੇ ਸੈਕਟਰ ਨੇ ਬਾਕੀ ਸਾਰੇ ਦੇਸ਼ ਦੇ ਵਿੱਚ ਪ੍ਰਾਈਵੇਟ ਕਲੱਬ ਨੇ ਬਹੁਤ ਮਹਿੰਗੇ ਨੇ ਜਾਇ ਕਹ ਲੋ ਕਿ ਉਹ ਸਿਰਫ ਅਮੀਰਾਂ ਦੀ ਖੇਡ ਹੋਈ ਰਹਿਣ ਕੇ ਰਹੀ ਸਿਰਫ ਸਟੇਟ ਪੰਜਾਬ ਇਹੋ ਜੀ ਸਟੇਟ ਹੈ ਜਿਹੜੀ ਆਮ ਕਰਾਂ ਦੇ ਬੱਚੇ-ਬੱਚੀਆਂ ਨੂੰ ਵੀ ਘੱਟ ਕੀਮਤ ਤੇ ਪਾਇਲਟ ਬਣਨ ਦਾ ਸੁਪਨਾ ਜਿਹੜਾ ਉਹਨਾਂ ਦਾ ਸਾਕਾਰ ਕਰਦੀ ਹੈ ਤੇ ਇਹਦੇ ਵਿੱਚ AME ਤੇ BSc ऑनर्स ਦੇ ਕੋਰਸ ਨੇ 3 ਸਾਲਾਂ ਦਾ BSc ऑनर्स ਦਾ ਪਲੱਸ 3 ਸਾਲਾਂ ਦਾ DGCA ਦਾ ਜਿਹੜਾ ਪ੍ਰਵਾਨਿਤ ਉਹਨਾਂ ਵੱਲੋਂ AME ਦਾ ਕੋਰਸ ਹੈ ਕੁੱਲ ਫੀਸ ਸਿਰਫ 3 ਲੱਖ ਰੁਪਏ ਦੂਜੇ ਸੂਬਿਆਂ 'ਚ ਜਿਹੜੀ ਇਸ ਕੋਰਸ ਦੀ ਫੀਸ ਹੈ ਉਹ 5 ਤੋਂ 8 ਲੱਖ ਰੁਪਏ ਸੋ 4000 ਤੋਂ ਵੱਧ ਇਥੇ ਜਿਹੜੇ ਟ੍ਰੇਨਿੰਗ ਲੈ ਚੁੱਕੇ ਜਿਹੜੇ ਪਾਇਲਟ ਨੇ ਜਾਂ ਇੰਜੀਨੀਅਰ ਨੇ ਉਹ ਪਖ ਵਖ ਐਵੀਏਸ਼ਨ ਕੰਪਨੀਆਂ ਚ ਜਿਨੇ ਚ 에어 ਇੰਡੀਆ ਵੀ ਹੈ 에어 ਇੰਡੀਆ ਐਕਸਪੈਕਟਸ ਵੀ ਹੈ ਸਪਾਈਸ ਜੈਟ ਵੀ ਹੈ ਇੰਡੀਗੋ ਵੀ ਹੈ ਉਹਦੇ ਚ ਪਾਇਲਟ ਦੇ ਤੌਰ ਤੇ ਜਾਂ ਇੰਜੀਨੀਅਰ ਤੌਰ ਤੇ ਕੰਮ ਕਰ ਰਹੇ ਨੇ ਚਾਰਟਰਡ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਨੇ ਵੱਡੇ ਵੱਡੇ ਦੇਸ਼ ਦੇ ਨਾਮੀ ਚਾਰਟਰਡ ਕੰਪਨੀਆਂ ਦੇ ਵਿੱਚ ਸਾਡੇ ਇਥੋਂ ਦੇ ਟ੍ਰੇਨੀ ਬੱਚੇ ਮੈਂ ਵੀ ਜਦੋਂ ਜਾਣਦੇ ਹਾਂ ਪੂਰੇ ਦੇਸ਼ ਚ ਕਿਤੇ ਵੀ ਜਾਣਦੇ ਹਾਂ ਤਾਂ ਬਹੁਤ ਸਾਰੇ ਬੱਚੇ ਮਿਲਦੇ ਆ ਜਿਨ੍ਹਾਂ ਨੇ ਪਟਿਆਲੇ ਜਾਂ ਅਮਰਸਰ ਟ੍ਰੇਨਿੰਗ ਲਈ ਹੈ ਤੇ ਇਹਨੂੰ 1 ਆਫ ਦਾ ਬੈਸਟ ਰੈਂਪਕੋ ਵੀ ਕਾਲਜ ਵੀ ਅੱਛੇ ਨੇ ਲਿਵਿੰਗ ਸਟੈਂਡਰਡ ਵੀ ਅੱਛਾ ਹੈ ਇੱਥੇ ਜਿਹੜਾ ਸਟਾਫ ਹੈ ਇਨਸਟ੍ਰਕਟਰ ਨੇ ਉਹ ਵੀ ਆਉਣਾ ਪਸੰਦ ਕਰਦੇ ਨੇ ਕਿਉਂਕਿ ਪਟਿਆਲਾ ਜਿਹੜਾ ਇੱਕ ਹੈਰੀਟੇਜ ਸਿਟੀ ਹੈ ਤੇ ਇੱਥੇ ਸਕੂਲ ਬਹੁਤ ਅੱਛੇ ਨੇ ਕਾਲਜ ਹਰ ਕਿਸਮ ਦਾ ਕਾਲਜ ਹੈ ਫਿਜ਼ੀਕਲ ਕਾਲਜ ਹੈ ਐਨ ਆਈ ਐਸ ਹੈ ਮੈਡੀਕਲ ਕਾਲਜ ਹੈ ਇੱਥੇ ਕਮਰਸ ਦਾ ਵਿਕਰਮ ਕਾਲਜ ਕਮਰਸ ਹੈ ਤੇ ਮਹਿੰਦਰਾ ਕਾਲਜ ਹੈ ਪੰਜਾਬੀ ਯੂਨੀਵਰਸਿਟੀ ਹੈ ਸੋ ਹਰ ਕਿਸਮ ਦਾ ਜਿਹੜਾ ਐਜੂਕੇਸ਼ਨ ਦਾ ਹੱਬ ਹੈ ਜਿਹੜਾ ਇਹ ਪਟਿਆਲਾ ਮੰਨਿਆ ਜਾਂਦਾ ਬਾਗਾਂ ਦਾ ਸ਼ਹਿਰ ਕਿਹਾ ਜਾਂਦਾ ਸੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੇ ਸਾਹਮਣੇ ਅੱਜ ਉਹ ਬੱਚੇ ਬੈਠੇ ਨੇ ਜਿਹੜੇ ਜਿਨ੍ਹਾਂ ਦੇ ਘਰ ਦੇ ਸ਼ਾਇਦ ਅੱਜ ਵੀ ਰੋਜ਼ੀ-ਰੋਟੀ ਲਈ ਕੋਈ ਅਧਿਆਰੀ ਕਰਦੇ ਹੋਣਗੇ ਜਾਂ ਕੋਈ ਛੋਟਾ-ਮੋਟਾ ਕੰਮਕਾਰ ਜਾਂ ਖੇਤੀ ਕਰਦੇ ਹੋਣਗੇ ਪਰ ਮੈਂ ਤੁਹਾਨੂੰ ਇਹ ਅੱਜੇ ਗੱਲ ਕਹਿਣੀ ਚਾਹੁੰਦਾ ਕਿ ਹਰ ਰੋਜ ਉਹ ਤੁਹਾਡੇ ਸੁਪਨਿਆਂ ਨਾਲ ਜਿਉਂਦੇ ਨੇ ਆਪਣੇ ਉਹਨਾਂ ਨੇ ਸ਼ੌਕ ਸਾਬ ਮਾਰ ਲਏ ਹੋਣਗੇ ਆਪਣੇ ਸ਼ੌਕ ਉਹਨਾਂ ਨੇ ਵਿੱਚ ਦੱਬ ਲਏ ਹੋਣਗੇ ਮੰਚ 'ਤੇ ਵੀ ਬੱਚਿਆਂ ਨੂੰ ਉਡਾਰੀਆਂ ਮਾਰਨ ਵਾਸਤੇ ਆਪਾਂ ਆਪਣੇ ਸ਼ੌਕ ਦੱਬ ਲੈਂਦੇ ਆ ਸੋ ਇਹ ਗੱਲ ਦਾ ਬਿਲਕੁਲ ਤੁਸੀਂ ਅਹਿਸਾਸ ਰੱਖਿਓ ਕਿ ਤੁਹਾਡੇ ਮਾਪਿਓ ਜਿਹੜੇ ਨੇ ਉਹ ਹਰ ਰੋਜ ਤੁਹਾਡੇ ਸੁਪਨਿਆਂ ਦੇ ਵਿੱਚ ਜਿਉਂਦੇ ਨੇ ਤੇ ਉਹਨਾਂ ਦੇ ਜਿਹੜੇ ਸੁਪਨੇ ਜਿਹਦੇ ਤੁਸੀਂ ਸਾਕਾਰ ਹੋਗੇ ਮੈਨੂੰ ਪਤਾ ਲੱਗਿਆ ਸੀਗਾ ਕਿ ਕੁਛ ਤਾਂ 22-25 ਘੰਟਿਆਂ ਦੀ ਟ੍ਰੇਨਿੰਗ ਹੀ ਰਹਿ ਗਈ ਬਸ ਉਸ ਤੋਂ ਬਾਅਦ ਉਹ ਉਡਾਰੀਆਂ ਜਿਹੜੀਆਂ ਉਹਨਾਂ ਦੀਆਂ ਅੰਬਰਾਚ ਹੋ ਜਾਣਗੀਆਂ ਤੇ ਉਹ 20-25 ਘੰਟੇ ਉਹਨਾਂ ਲਈ ਮਾਪਿਆਂ ਲਈ ਬਹੁਤ ਸਮਝ ਲਓ ਔਖੇ ਹੋ ਜਾਂਦੇ ਨੇ ਕੱਢਣੇ ਕਿ ਕਦੋਂ ਸਾਡਾ ਬੱਚਾ ਜਿਹੜਾ ਉਹ ਕਿਸੇ ਕੰਪਨੀ ਚ ਕੰਮ ਕਰਕੇ ਜਿੰਨੀਆਂ ਫੀਸਾਂ ਭਰੀਆਂ ਨੇ ਜਿੰਨੇ ਢਿੱਡ ਬਨ ਕੇ ਗੁਜ਼ਾਰੇ ਕਰਕੇ ਜਿਆ ਰਿਸ਼ਤੇਦਾਰਾਂ ਦੀ ਹੈਲਪ ਨਾਲ ਦੋਸਤਾਂ ਮਿੱਤਰਾਂ ਦੀ ਹੈਲਪ ਨਾਲ ਕੋਈ ਪੜਾਈਆਂ ਪੂਰੀਆਂ ਕੀਤੀਆਂ ਨੇ ਉਹ ਜਲਦੀ ਕਮਾਉਣ ਲੱਗੇ ਤਾਂ ਫਿਰ ਉਹ ਘਰ ਜਿਹੜਾ ਕਬੀਲਦਾਰੀ ਜਿਹੜੀ ਆ ਉਹ ਲੈਤੇ ਆਵੇ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਨਾ ਜਿੰਨੇ ਵੀ ਚਿੱਟੀ ਵਰਦੀ ਵਾਲੇ ਸਾਡੇ ਅਪਕਮਿੰਗ ਪਾਇਲਟ ਬੈਠੇ ਨੇ ਬਿਹਾਰ ਤੋਂ ਵੀ ਇੱਕ ਬੱਚਾ ਮਿਲਿਆ ਔਰ ਉਹਨੇ ਕਿਹਾ ਕਿ ਇੱਥੇ ਟ੍ਰੇਨਿੰਗ ਛੇਤੀ ਹੋ ਜਾਂਦੀ ਹੈ ਇੱਥੇ ਫੈਸਿਲਿਟੀਆਂ ਅੱਛੀਆਂ ਨੇ ਹਿਮਾਚਲ ਤੋਂ ਬੱਚੇ ਇੱਥੇ ਪੜ੍ਹਦੇ ਨੇ ਰਾਜਸਥਾਨ ਤੋਂ ਜਿਸ ਤਰ੍ਹਾਂ ਦੱਸਿਆ ਗਿਆ ਕਿ ਰਾਜਸਥਾਨ ਤੋਂ ਵੀ ਸਟੂਡੈਂਟ ਇੱਥੇ ਆਉਂਦੇ ਨੇ ਕਿਉਂਕਿ ਇਹ ਨਾਮੀ ਕਲੱਬ ਹੈ ਪਹਿਲਾਂ ਥੋੜਾ ਜਿਹਾ ਇਗਨੋਰ ਕਰਤਾ ਸੀ ਪੁਰਾਣੀਆਂ ਸਰਕਾਰਾਂ ਨੇ ਪਰ ਅਸੀਂ ਚਾਹੁੰਦੇ ਆ ਕਿ ਸਾਡੇ ਕੱਲ ਮਿੰਨੀ ਬੱਸਾਂ ਦੇ ਪਰਮਿਟ ਦੇ ਰਿਆ ਸੀ ਅੱਜ ਜਾਹ ਜਾਂਦੇ ਪਰਮਟਾਂ ਲੈਣਾਂ ਨਾਲ ਗੱਲ ਕਰ ਰਹੇ ਆ ਸੋ ਸਾਡਾ ਜਿਹੜਾ ਸਰਕਾਰ ਦੀ ਜਿਹੜੀ ਸੋਚ ਹੈ ਉਹ ਇਹ ਹੈ ਕਿ ਅਸੀਂ ਜੌਬ ਸੀਕਰਸ ਨਹੀਂ ਜੌਬ ਪ੍ਰੋਵਾਈਡਰਸ ਬਣਾਉਣਾ ਚਾਹੁੰਦੇ ਆ ਸਾਡੇ ਸਟੂਡੈਂਟਸ ਨੂੰ ਸਾਡੇ ਨੌਜਵਾਨ ਮੁੰਡੇ ਕੁੜੀਆਂ ਨੂੰ ਸੋ ਸੁਨਾਲੀ ਜੀ ਬੜਾ ਅੱਛਾ ਕੰਮ ਕਰ ਰਹੇ ਨੇ ਐਜੂਕੇਸ਼ਨ ਦੇ ਵਿੱਚ ਜਦੋਂ ਦੇ ਆਏ ਨੇ ਕਾਫੀ ਸੁਧਾਰ ਸਾਡੇ ਕੋਲ ਇੱਥੇ ਪ੍ਰਾਈਵੇਟ ਵਾਸਤੇ ਵੀ ਆਫਰ ਆਈ ਸੀਗੀ ਹਾਈਦਰਾਬਾਦੀ ਕੰਪਨੀ ਉਹ ਕਹਿੰਦੇ ਸਾਨੂੰ ਪ੍ਰਾਈਵੇਟ ਵਾਸਤੇ ਸਾਨੂੰ ਇੱਥੇ ਦੇ ਦਿਓ ਅਸੀਂ ਕਹਿੰਦੇ ਤੁਸੀਂ ਜਿਹੜਾ ਫੀਸਾਂ ਵੱਧ ਰੱਖਣੀਆਂ ਨੇ ਤੁਹਾਡੇ ਕੋਲ ਪੈਸਾ ਜਾਦੇ ਹੈ ਤੁਸੀਂ ਸਾਡੇ ਇਨਸਟ੍ਰਕਟਰ ਨੂੰ ਪੈਸੇ ਵੱਧ ਦੇ ਕੇ ਤੁਸੀਂ ਤਾਂ ਸਾਡੇ ਸਾਰੇ ਪੱਟ ਕੇ ਲੈ ਜਾਓਗੇ ਤੁਸੀਂ ਸਾਡੇ ਅਸੀਂ ਕਹਿੰਦੇ ਸਾਡਾ ਸਰਕਾਰੀ ਤੁਸੀਂ ਖਤ ਨਹੀਂ ਕਰ ਦੋਗੇ ਹੌਲੀ-ਹੌਲੀ ਤੁਸੀਂ ਸਾਨੂੰ ਗ੍ਰੈਬ ਕਰ ਲੋਗੇ ਬਸਿਕਲੀ ਜਿਵੇਂ ਸੀ ਆਰਦੇ ਵਾਲੇ ਨੂੰ ਹੀ ਠੀਕ ਕਰ ਲਾਂਗੇ ਅਸੀਂ ਉਹਦੇ ਵਿੱਚ ਹੀ ਹੋਰ ਪੈਸੇ ਲਾ ਦਾਂਗੇ ਅਸੀਂ ਆਪਣੇ ਇੰਸਟਰਕਟਰ ਨੂੰ ਹੋਰ ਜ਼ਿਆਦਾ ਫੈਸਿਲਿਟੀਆਂ ਦੇ ਦਾਂਗੇ ਪਰ ਅਸੀਂ ਰੱਖਣਾ ਇਹਨੂੰ ਜਿਹੜਾ ਪੰਜਾਬ ਸਰਕਾਰ ਦੇ ਕੰਟਰੋਲ 'ਚ ਹੀ ਤਾਂ ਕਿ ਆਮ ਕਰਾਂ ਦੇ ਬੱਚਿਆਂ ਨੂੰ ਮੌਕਾ ਮਿਲਦਾ ਰਹੇ ਤੇ ਅੱਜ ਦਾ ਇਸ ਤਰ੍ਹਾਂ ਦਾ ਪਹਿਲਾਂ ਤਾਂ ਕਦੇ ਫੰਕਸ਼ਨ ਹੋਇਆ ਨਹੀਂ ਇੱਥੇ ਪਹਿਲਾਂ ਵੀ ਮੈਂ ਵੀ ਕਿਉਂਕਿ ਮੇਰਾ ਪਿੰਡ ਇੱਥੋਂ 17 ਕਿਲੋਮੀਟਰ ਹੀ ਹੈ ਤੇ ਮੈਂ ਜਦੋਂ ਛੋਟਾ ਹੁੰਦਾ ਸੀਗਾ ਤੇ ਮੇਰਾ ਆਪਰੇਸ਼ਨ ਹੋਇਆ ਸੀ ਗੱਲ ਦਾ ਰਜਿੰਦਰਾ ਹਸਪੀਟਲ ਪਟਿਆਲਾ ਚ 5 6 ਸਾਲ ਦਾ ਸੀ ਮੈਂ ਜਿਸ ਵੇਲੇ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਫਿਰ ਆਉਂਦੇ ਰਹੇ ਆ ਅ ਬਲਾਈਵ ਵੇਰ ਲੈਣ ਪਟਿਆਲੇ ਤਾਂ ਉਸ ਤੋਂ ਬਾਅਦ ਫਿਰ ਯੂਨੀਵਰਸਿਟੀ ਕਿਉਂਕਿ ਕਾਲਜ ਸਾਡਾ ਸਨਾਮ ਕਾਲਜ ਯੂਨੀਵਰਸਿਟੀ ਦੇ ਅੰਡਰ ਆਉਂਦਾ ਸੀ ਇੱਥੇ ਕੋਈ ਨਾ ਕੋਈ ਕੰਮ ਜਾਂ ਕੋਈ ਕਿਸੇ ਕੰਪੀਟੀਸ਼ਨ ਜਿਸ ਨਾਲ ਨਹੀਂ ਆਉਂਦੇ ਆ ਰੋਡੋਂ ਮੇਨ ਇਹ ਤਾਂ ਪਾਚ ਬਣਿਆ ਹੁਣ ਬਣਿਆ ਤਾਂ ਬਾਈਪਾਸ ਤਾਂ ਜਿਹੜਾ ਪਿੱਛੇ ਹੈ ਇੱਥੋਂ ਲੰਘਦੇ ਹੁੰਦੇ ਸੀ ਜਾਣ ਕੇ ਅਸੀਂ ਪਵਾਨੀਗੜ ਤੋਂ ਬਸ ਚੜਨੀ ਜਾਂ ਸੁਨਾਮ ਤੋਂ ਇਧਰਲੇ ਪਾਸੇ ਵਾਲੇ ਪਾਕੀ ਵਾਲੀ ਸੀਟ ਸ਼ੀਸ਼ੇ ਵਾਲੀ ਲੱਭਣੀ ਵੀ ਉੱਥੇ ਜਹਾਜ਼ ਦੇਖਾਂਗੇ ਇੱਥੇ ਜੇ ਆ ਕੇ ਥੋੜੇ ਬਸ ਵੀ ਹੋੜੀ ਹੋ ਜਾਂਦੀ ਇਹਨਾਂ ਦੇ ਮਿਲਟਰੀ ਦੇ ਨਾਕੇ ਲੱਗੇ ਹੋਏ ਨੇ ਤਾਂ ਇੱਥੋਂ ਥੋੜਾ ਦੇਖਦੇ ਹੁੰਦੇ ਸੀ ਆਹ ਥੋੜਾ ਜਿਹਾ ਦਿਖਦਾ ਹੁੰਦਾ ਸੀ ਜਹਾਜ਼ ਵੀ ਸੰਤ ਐਸੀ ਡੇ ਡੇ ਕੀ ਹੁੰਦੇ ਆ ਬੱਸਾ ਜਿਹੜੇ ਖੜੇ ਨੇ ਬੱਜ ਪਤਾ ਲੱਗੇ ਡੇ ਡੇ ਦੇ ਵਿੱਚ ਵਿੱਚ ਉਹਨਾਂ ਦੇ ਵਿੱਚ ਵੀ ਚਲੇ ਜਾਂਦੇ ਜਦੋਂ ਵੱਡੇ ਜਹਾਜ਼ ਦੇਖੇ 3 3 787 777 ਬੋਇੰਗ ਕਲਾਸ ਦੇ ਜਹਾਜ਼ Airbus ਦੇ ਸੋ ਕੋਈ ਕੋਈ ਜਦੋਂ ਤੁਸੀਂ ਆਉਂਦੇ ਹੋ ਕਿਸੇ ਫੀਲਡ ਦੇ ਵਿੱਚ ਐਂਟਰ ਕਰਦੇ ਹੋ ਫਿਰ ਤੁਹਾਨੂੰ ਉਹਦੇ ਉਹਦੀ ਮਹਿਮਿਆ ਦਾ ਪਤਾ ਲੱਗਦਾ ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਪੰਜਾਬ ਦੇ ਬਹੁਤ ਸਾਰੇ ਬੱਚੇ ਪਿੰਡਾਂ ਦੇ ਇੱਥੇ ਇਸ ਵਕਤ ਟ੍ਰੇਨਿੰਗ ਲੈ ਰਹੇ ਨੇ ਤੇ ਅੱਜ ਆ ਮੀਡੀਆ ਅਹੀਂ ਇਹ ਗੱਲਾਂ ਬਾਹਰ ਜਾਣਗੇ ਆ ਤਾਂ ਹੋਰ ਬਹੁਤ ਸਾਰੇ ਮਾਪਿਆਂ ਨੂੰ ਤੇ ਬੱਚਿਆਂ ਨੂੰ ਉਤਸੁਕਤਾ ਹੋਊਗੀ ਕਿ ਅਸੀਂ ਵੀ ਇੱਥੇ ਪੜ੍ਹਨਾ ਚਾਹੁੰਦੇ ਆ ਤੇ ਇਹਦੇ ਬਾਰੇ ਸਾਰਾ ਕੁਝ ਵੈਬਸਾਈਟ ਤੇ ਪਤਾ ਹੈ ਜੇ ਮੈਂ ਤੁਹਾਨੂੰ ਵੀ ਦੱਸਣਾ ਚਾਹੁੰਦਾ ਜਿੰਨੇ ਵੀ ਇੱਥੇ ਚਾਹੇ ਉਹ ਸਟੂਡੈਂਟਸ ਨੇ ਚਾਹੇ ਜਿੰਨੇ ਵੀ ਆਏ ਹੋਏ ਨੇ ਆਫੀਸਰ ਸਹਿਬਾਨ ਜਿਨ੍ਹਾਂ ਨੇ ਵੀ ਪੁਲਿਸ ਦੇ ਮਲਾਜਮ ਨੇ ਕਿ ਜੇ ਤੁਹਾਨੂੰ ਕੋਈ ਪੁੱਛੇ ਕਿ ਇਹ ਕਿਵੇਂ ਕਰੀਦਾ ਹੁੰਦਾ ਜੀ ਕਹਿੰਦਾ ਪਲੀਜ਼ ਜ਼ਰੂਰ ਦੱਸ ਦਿਓ ਜਿੰਨਾ ਕਿ ਤੁਹਾਨੂੰ ਨੌਲੇਜ ਆ ਜੇ ਇੱਥੇ ਭੇਜ ਦਿਓ ਜਾਂ ਪੰਜਾਬ ਗਵਰਨਮੈਂਟ ਦੇ ਕਿਸੇ ਆਫਿਸ 'ਚ ਭੇਜ ਦਿਓ ਡੀਸੀ ਸਾਹਿਬ ਕੋਲ ਭੇਜ ਦਿਓ ਤੇ ਉਹ ਅੱਗੇ ਗਾਈਡ ਕਰ ਦੇਣਗੇ ਕਿ ਇੱਥੇ ਆਉਣ ਵਾਸਤੇ ਕਿਹੜਾ ਫਾਰਮ ਭਰਨਾ ਪੈਂਦਾ ਕਿੰਨੀ ਫੀਸ ਲੱਗਦੀ ਹੈ ਪਰ ਮੰਤ ਕਿੰਨਾ ਹੁੰਦਾ ਤੇ ਕੀ ਕੀ ਸਰਕਾਰ ਦੀਆਂ ਜਿਹੜੀਆਂ ਸਹੂਲਤਾਂ ਨੇ ਉਹ ਸਾਰੀਆਂ ਤੁਸੀਂ ਪਲੀਜ਼ ਦੱਸ ਦਿਓ ਤੁਸੀਂ ਵੀ ਤੁਹਾਡੇ ਤਾਂ ਹੋਣ ਲੱਗੇ ਹੋਣੇ ਕਾਂਡੀ ਕਿਉਂਕਿ ਜਦੋਂ ਵੀ ਕੋਈ ਸਕਸੈਸਫੁਲ ਹੋ ਜਾਂਦਾ ਤਾਲ ਦੌੜ ਵਾਲੇ ਘਰਾਂ ਵਾਲੇ ਜਿਹੜੇ ਨੇ ਉਹ ਆਉਂਦੇ ਨੇ ਕਿ ਜੀ ਤੁਸੀਂ ਕਿਹੜੀ ਕਿਹੜੇ ਪੇਪਰ ਦਿੱਤੇ ਸੀਗੇ ਜਿਹੜਾ ਅਸੀਂ ਵੀ ਆਪਣੇ ਬੱਚੇ ਨੂੰ ਇਹੀ ਪੇਪਰ ਦਿਵਾਣਾ ਚਾਹੁੰਦੇ ਆ ਤੇ ਪਾਇਲਟ ਬਣਾਉਣਾ ਚਾਹੁੰਦੇ ਆ ਤੇ ਮੈਨੂੰ ਖੁਸ਼ੀ ਹੈ ਕਿ ਪੰਜਾਬ ਦੇ ਪਿੰਡਾਂ ਦੇ ਬੱਚੇ ਜਿਹੜੇ ਨੇ ਉਹ ਅੱਗੇ ਜਾ ਰਹੇ ਨੇ ਅੱਗੇ ਵਧ ਰਹੇ ਨੇ ਮੇਰਾ ਬਤੌਰ ਇੱਕ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਦਿਲ ਬਹੁਤ ਖੁਸ਼ ਹੁੰਦਾ ਹੈ ਕਿ ਪਰਿਵਾਰ ਜਿਹੜਾ ਸਾਡਾ ਉਹ ਤੱਕੀਆਂ ਕਰ ਰਿਹਾ। ਤੁਸੀਂ ਸਾਡੇ ਪੰਜਾਬ ਦੇ ਪਰਿਵਾਰ ਦੇ ਮੈਂਬਰ ਹੋ। ਚਾਹੇ ਹਿਮਾਚਲ ਤੋਂ ਆਇਓ ਕੁਛ, ਕੁਛ ਬਿਹਾਰ ਤੇ ਤੋਂ ਦੋ, ਇੱਕ ਦੋ ਬਿਹਾਰ ਤੋਂ ਨੇ। ਕੱਲੇ ਹੀ ਬਿਹਾਰ ਤੋਂ। ਇੱਕੋ ਹੀ ਹੈ ਬਿਹਾਰ ਤੋਂ। ਤੇ ਤੋ ਆਓ ਇੱਥੇ ਆ ਕੇ ਟ੍ਰੇਨਿੰਗ ਲਓ। ਤੇ ਤਾਂ ਕਿ ਅਸੀਂ ਦੁਨੀਆ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਓਡਾਰੀਆਂ ਮਾਰਨਗੇ ਜਦੋਂ ਤਾਂ ਜਾ ਕੇ ਦੱਸਣਗੇ ਕਿੱਥੇ ਟ੍ਰੇਨਿੰਗ ਹੋਈ ਹੈ। ਪਟਿਆਲੇ ਦਾ ਨਾਮ ਆਊਗਾ, ਪੰਜਾਬ ਦਾ ਨਾਮ ਆਊਗਾ। ਪੰਜਾਬੀਆਂ ਦੀ ਹੌਸਪਿਟੈਲਟੀ ਮੇਜ਼ਬਾਨੀ ਪੂਰੀ ਦੁਨੀਆ 'ਚ ਮਸ਼ਹੂਰ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਸਾਰੇ ਅਫਸਰਾਂ ਨੂੰ ਬਹੁਤ-ਬਹੁਾਰਕਾਂ ਤੇ ਮੈਂ ਅੱਜ ਦਾ ਪ੍ਰੋਗਰਾਮ ਦਾ ਨਾਮ ਵੀ ਅੰਬਰਾਂ ਦੀ ਉਡਾਰੀ ਹੈ ਤੇ ਮੈਂ ਤੁਹਾਨੂੰ ਵੀ ਇਹ ਹੀ ਕਹਿਣਾ ਚਾਹੁੰਦਾ ਕਿ ਉਡਾਰੀਆਂ ਜਿਹੜੀਆਂ ਨੇ ਉਹ ਅੰਬਰਾਂ 'ਚ ਜ਼ਰੂਰ ਲਾਓ ਪਰ ਨਾਲ-ਨਾਲ ਧਰਤੀ ਤੇ ਨਾਲ ਸੰਪਰਕ ਜ਼ਰੂਰ ਰੱਖਿਓ ਆਪਣੀਆਂ ਜੜ੍ਹਾਂ ਨਾਲ ਵੀ ਜੁੜੇ ਰਹੋ ਕਿਉਂਕਿ ਰਨਵੇ ਜਿਹੜਾ ਨਾ ਉਹ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ ਸਿਰਫ ਮੌਕਾ ਦਿੰਦਾ ਉੱਡਣ ਦਾ ਤੇ ਅੱਗੇ ਦਾ ਜਹਾਜ਼ ਤੇ ਇੰਜਨਾ ਤੇ ਰੰਡ ਕਰਦਾ ਉਹ ਕਿੱਥੇ ਤੱਕ ਜਾਂਦਾ ਪਰ ਜਹਾਜ਼ ਰਨਵੇ ਤੋਂ ਉੱਚਾ ਹੋ ਜਾਂਦਾ ਤਾਂ ਫਿਰ ਉਹ ਇਹ ਨਾ ਸੋਚੇ ਕਿ ਮੈਂ ਰਨਵੇ ਤੋਂ ਵੱਡਾ ਹੋ ਗਿਆ ਉਤਰਨਾ ਵੀ ਹੁੰਦਾ ਸੋ ਇਸ ਕਰਕੇ ਪਰਪੀ ਨਾਲ ਜੁੜੇ ਰਹਿਣਾ ਆਪਣੇ ਕਲਚਰ ਨਾਲ ਆਪਣੇ ਵਿਰਸੇ ਨਾਲ ਆਪਣੇ ਪਿੰਡਾਂ ਨਾਲ ਆਪਣੇ ਲੋਕਾਂ ਨਾਲ ਜੁੜੇ ਰਹਿਣਾ ਜਿੰਨੀ ਮਰਜ਼ੀ ਤਰੱਕੀ ਕਰੋ ਬਹੁਤ ਬਹੁਤ ਤੁਹਾਨੂੰ ਵਧਾਈਆਂ बहुत बहुत मुबारक तो तो मिलेंगे।, तो मिलेंगे लेकिन इस दिल ने कहा है मिलते रहे तो जिंदा रहेंगे बहुत बहुत धन्यवाद किसी ना किसी मोड़ से मिलते रहेंगे बहुत बहुत मुबारक धनबाद मुख्यमंत्री जी अंबरा अडारी जी अब